ਬੈਠੇ?
ਹਾਂਜੀ।
ਮੇਰੀ ਗੱਲ ਸੁਣੋ।
ਹਾਂ।
ਤੁਸੀਂ ਮੈਨੂੰ ਉਦੋਂ ਕਹਿਣ ਡਏ ਸੀ ਨਾ, ਜੇ ਤੇਰਾ ਬਹੁਤਾ ਦਿਲ ਕਰਨ ਡਿਆ ਤੇ ਕਰ ਲੈ ਗੱਲ ਤੂੰ ਰੁਪਿੰਦਰ ਨਾਲ। ਤੇ ਮੈਂ ਨਾ ਬਾਅਦ ਵਿੱਚ ਫੋਨ ਕੀਤਾ ਸੀ ਉਹਨੂੰ।
ਠੀਕ ਹੈ।
ਤੇ ਪੁੱਛਿਆ ਸੀ ਉਹਦਾ ਹਾਲ ਚਾਲ, ਤੇ ਹੁਣ ਤਾਂ ਉਹ ਬੜੀ ਖੁਸ਼ ਆ ਆਪਣੇ ਘਰ, ਜੋਬ ਵੀ ਕਰਨ ਡੈ ਪਈ ਆ।
ਚਲੋ ਵਧੀਆ, ਚੰਗੀ ਗੱਲ ਆ।
ਹਾਂਜੀ ਹਾਂਜੀ।
ਕੁੜੀ 'ਚ ਕੋਈ ਕਾਬਲੀਅਤ ਹੈਗੀ ਸੀ ਤੇ ਫਿਰ ਲੱਗ ਗਈ ਨਾ। ਲਵਲੀ ਨੇ ਨਹੀਂ ਕਰ ਲਈ?
ਲਵਲੀ ਵੀ ਕਰਨ ਡਿਆ ਟਰਾਈ, ਆਪੇ ਕਿਤੇ ਉਹਨੂੰ ਵੀ ਮਿਲ ਜੂਗੀ।
ਚੱਲ ਕੋਈ ਨਹੀਂ, ਜਦੋਂ ਲੱਗੂਗਾ ਫਿਰ ਵੇਖਾਂਗੇ, ਠੀਕ ਆ? ਕੰਮ ਕਰਨੇ ਸੌਖੇ ਨਹੀਂਗੇ, ਜ਼ਿੰਮੇਵਾਰੀ ਪੈਂਦੀ ਹੈ ਸਿਰ ਤੇ, ਠੀਕ ਆ? ਨੌਕਰੀ ਕਰਨੀ ਸੌਖੀ ਆ?
ਤੁਸੀਂ ਨਾ ਆਪਣਾ ਗੁੱਸਾ ਛੱਡਿਓ, ਮੇਰੀ ਸੁਣੋ ਗੱਲ, ਜੇ ਉਹਨਾਂ ਨੇ ਕੁੜੀ ਨੂੰ ਲਵਾ ਲਿਆ ਨਾ ਤੇ ਮੁੰਡੇ ਨੂੰ ਵੀ ਆਪੇ ਲਵਾ ਹੀ ਲੈਣਗੇ।
ਚਲੋ ਚੰਗੀ ਗੱਲ ਆ, ਲੱਗ ਜੇ, ਮੈਂ ਕਦੋਂ ਕਹਿਣਾ ਵੀ ਨਾ ਲੱਗੇ।
ਤੁਹਾਨੂੰ ਮੈਂ 100 ਵਾਰੀ ਕਿਹਾ ਸੀ ਵੀ ਤੁਸੀਂ ਟਰਾਈ ਕਰ ਦਿਓ ਕਿਤੇ, ਤੇ ਤੁਸੀਂ ਕਿਹੜਾ ਕੀਤਾ ਸੀ ਕੰਮ।
ਚਲੋ ਆਪਣੇ ਸਿਰ ਤੇ ਕਰਕੇ ਵੇਖ ਲਏ ਹੁਣ, ਠੀਕ ਆ ਨਾ?
ਕਰਨਗੇ ਹੀ, ਪਰ ਮੇਰੀ ਸੁਣੋ ਗੱਲ। ਮੈਂ ਕੁੜੀ ਨਾਲ ਉਹਦੇ ਨਾਲ ਕੀਤੀ ਸੀ ਨਾ ਗੱਲ, ਤੇ ਖੁਸ਼ ਬੜੀ ਆਪਣੇ ਘਰ, ਤੇ ਮੈਂ ਤਾਂ ਉਹਨੂੰ ਕਹਿਣ ਡਈ ਹਾਂ ਕਿ ਮਿਲਣ ਆਇਓ ਕਿਸੇ ਦਿਨ।
ਠੀਕ ਆ।
ਤੇ ਉਹ ਪਤਾ ਕੀ ਕਹਿਣ ਡਈ ਮੈਨੂੰ ਅੱਗੋਂ?
ਕੀ ਕਹਿੰਦੀ?
ਕਹਿੰਦੀ ਮੇਰੀ ਗੱਲ ਕਰਾ ਦਿਓ ਹਾਂ ਡੈਡੀ ਨਾਲ, ਡੈਡੀ ਤੁਹਾਡੇ ਲਾਗੇ ਨੇ।
ਤੂੰ ਕਰ ਲਈ ਆ ਨਾ, ਰਾਜੀ ਖੁਸ਼ੀ ਪੁੱਛ ਲਈ, ਬਸ ਠੀਕ ਆ, ਠੀਕ ਆ ਨਾ? ਮੈਂ ਤਾਂ ਨਾ ਜਾਣਾ ਵਾ ਤੇ ਨਾ ਗੱਲ ਕਰਨੀ, ਮੈਨੂੰ ਨੀ ਲੋੜ, ਠੀਕ ਹੈ?
ਇਦਾਂ ਨਹੀਂ ਕਰੀਦਾ।
ਉਹ ਕਰੀਦਾ ਨਹੀਂ, ਬਸ ਠੀਕ ਆ, ਜੋ ਉਦਣ ਦੀ ਗੱਲ ਹੋ ਗਈ ਨਾ ਉੱਥੇ, ਮੈਂ ਉਦਾਂ ਹੀ ਆ ਬਸ ਆਪਣੀ ਗੱਲ ਤੇ ਹੀ, ਠੀਕ ਹੈ? ਉਹ ਆਪੇ ਕਰਨ ਜੋ ਕਰਨਾ ਵਾ, ਆਪਣੇ ਸਿਰ ਤੇ ਕਰ ਲੈਣ ਜੋ ਹੁੰਦਾ ਉਹਨਾਂ ਕੋਲ, ਠੀਕ ਆ?
ਤੁਸੀਂ ਨਾ ਮੰਨਿਓ ਮੇਰੀ ਇੱਕ ਵੀ।
ਚੱਲ ਤੂੰ ਕਰ ਲਿਆ ਕਰ ਗੱਲ, ਠੀਕ ਆ? ਮੈਂ ਚੱਲਿਆ ਅੰਦਰ।
ਮੈਂ ਕਿਤੇ ਹੁਣ ਹੀ ਸਮਝ ਜਾਣਗੇ, ਪਰ ਨਾ, ਅਜੇ ਵੀ ਨਹੀਂ ਮੰਨਣ ਚ ਗੱਲ ਆਉਂਦੀ ਕਿਤੇ।
ਜੋਬਨ, ਕੀ ਡਿਆ ਕਰਨ?
ਆ ਜਾ ਲਵਲੀ, ਬਹਿ ਜਾ। ਮੈਂ ਯਾਰ ਥੋੜਾ ਹਿਸਾਬ ਡਿਆ ਸੀ ਲਿਖਣ।
ਲਿਖਿਆ ਗਿਆ ਵਾ?
ਓਏ ਆਹੋ।
ਤੇ ਉਹ ਸਾਬੀ ਦਾ ਨਹੀਂ ਆਇਆ ਫੋਨ ਤੈਨੂੰ?
ਸਾਬੀ ਦਾ ਨਹੀਂ ਫੋਨ ਆਇਆ, ਕਿਉਂ, ਕੀ ਹੋਇਆ?
ਕੋਈ ਨਹੀਂ, ਮੈਂ ਉਹਨੇ ਦੱਸਤਾ ਹੋਣਾ ਤੈਨੂੰ।
ਕਿੱਦਾਂ, ਕਾਹਦੇ ਬਾਰੇ?
ਤੇ ਉਹ ਮਿਲ ਗਈ ਆ ਉੱਥੇ ਮੈਨੂੰ ਨੌਕਰੀ।
ਅੱਛਾ।
ਆਹੋ।
ਉਹ ਚੱਲ ਆ ਤੇ ਵਧੀਆ ਹੋ ਗਿਆ ਯਾਰ।
ਉਹਨਾਂ ਟੈਸਟ ਜਿਹਾ ਲਿਆ ਸੀ ਇੱਕ, ਤੇ ਉਹ ਮੈਂ ਦੇ ਦਿੱਤਾ ਸੀ।
ਅੱਛਾ।
ਤੇ ਉਦਾਂ ਇਹ ਵੀ ਆਹੋ, ਉਹ ਨਾਲ ਹੀ ਮੇਰੇ।
ਸਾਬੀ ਗਿਆ ਸੀ ਨਾਲ? ਚੱਲ ਵਧੀਆ ਵਾ।
ਮੈਂ ਤਾਂ ਆਖਿਆ ਤੈਨੂੰ ਫੋਨ ਕਰਤਾ ਹੋਣਾ ਮੈਂ।
ਮੈਂ ਅਸਲ 'ਚ ਦੋ ਤਿੰਨ ਵਾਰੀ ਫੋਨ ਕੀਤਾ ਉਹਨੂੰ ਕੱਲ।
ਅੱਛਾ।
ਤੇ ਮੇਰੀ ਗੱਲ ਜੀ ਨਹੀਂ ਹੋਈ।
ਹਾਂ।
ਮੈਂ ਫਿਰ ਕੀਤਾ ਨਹੀਂ, ਮੈਂ ਕਿਹਾ ਸਕੂਲੇ ਨਾ ਹੋਵੇ ਤੇ।
ਨਹੀਂ ਨਹੀਂ, ਉਹ ਵਿਚਾਰਾ ਨਾਲ ਹੀ ਰਿਹਾ ਮੇਰੇ।
ਤੇ ਉਹ ਕਿਹੜੀ ਕਿਹੜੀ ਕਲਾਸ ਮਿਲੀ ਹੈ?
ਇਹ ਚੌਥੀ ਤੇ ਅੱਠਵੀਂ ਆ।
ਪੰਜਾਬੀ ਪੜ੍ਹਾਉਣ?
ਪੰਜਾਬੀ, ਪੰਜਾਬੀ।
ਉਹ ਚੱਲ ਵਧੀਆ ਵਾ, ਤੇਰਾ ਆਪਣਾ ਸਬਜੈਕਟ ਵਾ।
ਉਹ ਆਹੋ, ਹੁਣ ਦੋਵੇਂ ਜਣੇ ਚੱਲ ਜਿਆ ਕਰਾਂਗੇ ਨਾ।
ਹਾਂ।
ਉਦਾਂ ਇਹਨੂੰ ਛੱਡਣ ਜਾਣਾ ਪੈਂਦਾ ਸੀ।
ਮੈਂ ਨਾ ਵੀ ਸਭ ਤੋਂ ਹੀ ਵਧੀਆ ਹੋ ਗਿਆ।
ਆਹੋ।
ਇੱਕ ਨਾ ਚੀਜ਼ ਯਾਰ ਮਨ 'ਚ ਹੋਰ ਆਉਣ ਡਈ ਸੀ, ਤੇਰੇ ਨਾਲ ਗੱਲ ਕਰ ਹੀ ਲੈਣਾ ਵਾਂ।
ਹਾਂ।
ਜੇ ਤੈਨੂੰ ਠੀਕ ਲੱਗੂਗੀ ਤੇ ਫੇਰ।
ਕੋਈ ਗੱਲ ਨਹੀਂ, ਤੂੰ ਦੱਸ ਦੇ।
ਉਦਾਂ ਨਹੀਂ, ਮੇਰਾ ਇਰਾਦਾ ਵਾ ਵੀ ਚੱਲ ਵਿਚੋਲੇ ਤੇ ਵੇਖੋ ਅਸੀਂ ਹਾਂ ਦੋਵੇਂ ਵਿੱਚ, ਮੈਂ ਤੇ ਜੋਤ।
ਆਹੋ। ਹੂੰ।
ਮੇਰਾ ਇਰਾਦਾ ਵਾ ਵੀ ਜੇ ਮੈਂ ਮਾਸੀ ਨਾਲ ਗੱਲ ਕਰਾਂ, ਸੱਸ ਤੇਰੀ ਨਾਲ, ਤੇ ਚੱਲ ਵੀ ਅਸੀਂ ਉਹਨੂੰ ਤਰਲਾ ਤੁਰਲਾ ਮਾਰਨੇ ਆ ਵੀ ਚੱਲ ਜੇ ਚੀਜ਼ਾਂ ਪਹਿਲਾਂ ਵਾਂਗੂ ਹੋ ਜਾਣ ਥੋੜੀਆਂ ਬਹੁਤੀਆਂ।
ਆਹੋ। ਉਹ ਯਾਰ ਜੋਬਨ, ਮਾਤਾ ਦੀ ਤੇ ਕੋਈ ਗੱਲ ਹੀ ਨਹੀਂ ਹੈ।
ਹੂੰ।
ਉਹ ਤੇ ਰੁਪਿੰਦਰ ਨੂੰ ਹੁਣ ਵੀ ਫੋਨ ਕਰਦੀ ਹੈ, ਪਰ ਇਹੋ ਹੀ ਆ ਵੀ ਉਹ ਡੈਡੀ ਥੋੜਾ ਜਿਹਾ ਡਿਆ ਵਾ ਕਰਨ।
ਓਏ ਉਹੀ ਗੱਲ ਵਾ ਨਾ, ਮੈਂ ਜੋਤ ਨਾਲ ਵੀ ਇਹੋ ਸਲਾਹ ਕਰਨ ਡਿਆ ਹਾਂ ਕਿ ਹੁਣ ਸਾਨੂੰ ਵੀ ਤਾਂ ਪਤਾ ਲੱਗਦਾ ਹੀ ਆ ਵੀ ਰੁਪਿੰਦਰ ਵਿਚਾਰੀ ਟੈਨਸ਼ਨ ਲੈਂਦੀ ਆ।
ਹੂੰ। ਹੂੰ। ਉਹ ਟੈਨਸ਼ਨ ਤੇ ਫਿਰ ਹੁੰਦੀ ਆ, ਤੈਨੂੰ ਪਤਾ ਹੀ ਆ।
ਹਨਾ, ਤੇ ਭਾਵੇਂ ਪਿਓ ਗੁੱਸੇ ਹੀ ਆ ਨਾ, ਟੁੱਟੀਆਂ ਬਾਹਾਂ ਗਲ 'ਚ ਹੀ ਪੈਂਦੀਆਂ ਵਾ।
ਹੂੰ। ਉਹ ਆਹੋ, ਇਹ ਤੇ ਹੈ ਹੀ ਆ।
ਉਹਨੇ ਅੱਜ ਨਹੀਂ ਤੇ ਕੱਲ ਕਮਾਉਣਾ ਹੀ ਬੁਲਾਉਣਾ ਵਾ, ਠੀਕ ਹੈ ਨਾ?
ਹੂੰ ਹੂੰ। ਉਹ ਆਹੋ ਯਾਰ, ਰੁਪਿੰਦਰ ਵੀ ਨਾ ਐਵੇਂ ਰੋਹ ਜਿਹਾ ਕਰਨ ਡਈ ਸੀ ਵੀ ਤੂੰ ਉਦੋਂ ਮਾਫੀ ਮੰਗ ਲੈਂਦਾ ਨਾ ਤੇ ਸਾਰੇ ਕੰਮ ਜਿਹੜੇ ਆ ਨਾ ਸਹੀ ਹੋ ਜਾਣੇ ਸੀ।
ਹੂੰ ਹੂੰ। ਉਹ ਯਾਰ ਉਹਦਾ ਗੁੱਸਾ ਵੀ ਜਾਇਜ਼ ਵਾ। ਹੁਣ ਉਦੋਂ ਅਸੀਂ ਵੀ ਆਕੜੇ ਹਾਂ, ਅਸੀਂ ਕਿਹੜਾ ਕਿਸੇ ਦੀ ਸੁਣਦੇ ਹਾਂ।
ਉਹ ਆਹੋ, ਇਹ ਤੇ ਗੱਲ ਹੈ ਹੀ ਆ। ਹੂੰ।
ਤੇ ਚੱਲ ਹੁਣ ਮੰਨ ਲਾ ਜੇ ਸਾਨੂੰ ਹੀ ਕੋਈ ਕਹੇ ਹਾਂ ਵੀ ਆਪਣਿਆਂ ਨੂੰ ਦੂਰ ਕਰੇ ਤੇ ਚੰਗਾ ਥੋੜੀ ਲੱਗਦਾ ਵਾ।
ਉਹ ਆਹੋ। ਉਹ ਆਹੋ, ਚੰਗਾ ਤਾਂ ਨਹੀਂ ਲੱਗਦਾ।
ਤੇ ਨਾਲੇ ਕਿੱਡੀ ਕੁ ਗੱਲ ਵਾ, ਅਸੀਂ ਦੋਵੇਂ ਜਣੇ ਜਾ ਕੇ ਮੰਨ ਲਾ ਕਹਿ ਦਾਂਗੇ ਵੀ ਚਲੋ ਗਲਤੀ ਹੋ ਗਈ ਸਾਡੇ ਕੋਲ।
ਉਹ ਨਾਲੇ ਮਾਤਾ ਵੀ ਮਿਹਣੇ ਮਾਰਨ ਨੂੰ ਨਹੀਂ ਹਟਦੀ, ਚੱਲ ਉਹ ਵੀ ਹਟ ਜਾਊਗੀ।
ਹੂੰ। ਇਹ ਵੀ ਤੇ ਗੱਲਾਂ ਹੈਗੀਆਂ ਨਾ ਵਿੱਚ ਆਉਂਦੀਆਂ।
ਆਹ।
ਤੂੰ ਏਦਾਂ ਕਰ, ਤੁਸੀਂ ਜਾਓ ਕਰੋ ਕੰਮ ਕੁਮ ਤੇ ਮੈਂ ਨਾ ਮਾੜਾ ਜਿਹਾ ਫੋਨ ਕਰਾਂ ਮਾਸੀ ਨੂੰ।
ਕੋਈ ਗੱਲ ਨਹੀਂ, ਕਰਕੇ ਵੇਖ ਲੈ।
ਹੂੰ, ਠੀਕ ਆ। ਮੇਰਾ ਇਰਾਦਾ ਮਾਸੀ ਨੂੰ ਫੋਨ ਕਰਾਂ, ਕਿਉਂ ਜੇ ਮਾਸੜ ਨਾਲ ਗੱਲ ਕੀਤੀ ਨਾ, ਉਹਦਾ ਪਤਾ ਨਹੀਂ ਵੀ ਗੁੱਸਾ ਜੇ ਹੋਵੇ ਉਹਦੇ ਮਨ 'ਚ। ਫੋਨ ਕਰ ਹੀ ਲੈਣਾ ਵਾ।
ਆਹ ਕਿਹਦਾ ਫੋਨ ਆ ਗਿਆ ਹੈ? ਜੋਬਨ ਦਾ। ਹੈਲੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ?
ਹਾਂਜੀ ਵਧੀਆ, ਜੋਬਨ ਬੋਲਣ ਡਿਆ ਜੇ ਮੈਂ।
ਹਾਂਜੀ ਹਾਂਜੀ, ਠੀਕ ਜੀ।
ਹੋਰ ਸੁਣਾਓ, ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ, ਠੀਕ ਠਾਕ ਪਰਿਵਾਰ ਸਭ?
ਹਾਂਜੀ ਵਧੀਆ, ਠੀਕ ਠਾਕ। ਕੀ ਕਰਦੇ?
ਬਸ ਪੁੱਤ, ਮੈਂ ਵੀ ਕੰਮ ਕੁਮ ਕਰਕੇ ਥੋੜਾ ਫਰੀ ਹੋ ਕੇ ਬੈਠੀ ਹਾਂ, ਧੁੱਪ ਜੀ ਲੱਗੀ ਸੀ, ਬਾਹਰ ਬੈਠੀ ਹਾਂ।
ਠੀਕ ਆ।
ਹਾਂਜੀ।
ਤੇ ਮਾਸੜ ਜੀ ਠੀਕ ਠਾਕ ਨੇ?
ਹਾਂਜੀ ਹਾਂਜੀ, ਠੀਕ ਠਾਕ ਜੀ, ਵਧੀਆ ਨੇ ਉਹ ਵੀ।
ਠੀਕ ਹੈ, ਮੈਂ ਤੇ ਵਧਾਈ ਦੇਣ ਵਾਸਤੇ ਫੋਨ ਕੀਤਾ ਜੀ।
ਵਧਾਈ? ਉਹ ਤੁਹਾਨੂੰ ਵਧਾਈ ਹੋਏ, ਕਾਹਦੀ ਵਧਾਈ?
ਵਧਾਈ ਵੀ ਲਵਲੀ ਨੂੰ ਵੀ ਨੌਕਰੀ ਮਿਲ ਗਈ ਜੀ।
ਲੈ ਲੈ, ਇਹ ਤਾਂ ਬਹੁਤ ਚੰਗਾ ਹੋਇਆ ਹੈ।
ਹਾਂਜੀ।
ਵਧਾਈਆਂ ਹੋਣ ਪੁੱਤ ਤੁਹਾਨੂੰ ਸਾਰੇ ਪਰਿਵਾਰ ਨੂੰ ਹੈ।
ਤੁਹਾਨੂੰ ਮਾਸੀ, ਤੁਹਾਨੂੰ ਬਹੁਤੀਆਂ ਬਹੁਤੀਆਂ।
ਹਾਂ ਉਹ।
ਤੇ ਪਰ ਇੱਕ ਨਾ ਇੱਕ ਗੱਲ ਅਜੇ ਵੀ ਨਾ ਬੜੀ ਅਧੂਰੀ ਜਿਹੀ ਲੱਗਣ ਡਈ ਆ।
ਕੀ ਪੁੱਤ?
ਵੀ ਚਲੋ ਰਿਸ਼ਤਾ 'ਚ ਚਲੋ ਅਸੀਂ ਵਿੱਚ ਹੋ ਕੇ ਕਰਵਾਇਆ ਵਾ।
ਹਾਂ ਹਾਂ।
ਤੇ ਜੋ ਵੀ ਗੱਲਬਾਤ ਸੀ ਤੁਹਾਨੂੰ ਵੀ ਪਤਾ ਵੀ ਕੀ ਸੱਚਾਈ ਹੈ ਤੇ ਕੀ ਨਹੀਂ, ਹਨਾ?
ਹਾਂ, ਨਹੀਂ ਪੁੱਤ, ਉਹ ਤੇ ਚੱਲ ਪਤਾ ਹੀ ਆ। ਹਾਂ।
ਹਨਾ?
ਹਾਂਜੀ।
ਤੇ ਮੈਂ ਇਹ ਚੀਜ਼ ਚਾਹੁੰਦਾ ਵਾਂ ਵੀ ਚਲੋ ਜੋ ਪਿੱਛੇ ਹੋ ਗਿਆ ਵਾ, ਅਸੀਂ ਕਾਹਨੂੰ ਦਿਲ 'ਚ ਰੱਖਣੀ ਕਿਸੇ ਨੇ ਕੋਈ ਗੱਲ, ਤੇ ਜੇ ਮਾਸੜ ਜੀ ਚਲੋ ਫੇਰ ਤੋਂ ਵੀ ਸਾਰਾ ਕੁਝ ਸਹੀ ਹੋ ਜੇ
ਹੂੰ ਹੂੰ। ਹਾਂਜੀ ਹਾਂਜੀ।
ਤੇ ਉਹ ਚੀਜ਼ ਵਧੀਆ ਨਹੀਂ?
ਮੈਂ ਤਾਂ ਬਾਤ ਪੁੱਤ ਆਪ ਇਹੋ ਚਾਹੁੰਦੀ ਆ ਹੈਂ ਵੀ ਕਿਹੜਾ ਵਾਲਾ ਕਿਤੇ ਗੁੱਸਾ ਇਹਨਾਂ ਦਾ ਵੀ ਟਲੇ ਤੇ ਹਨਾ ਅਸੀਂ ਵੀ ਆਪਣੀ ਧੀ ਨਾਲ ਮਿਲੀਏ ਗਿਲੀਏ, ਉਹ ਵੀ ਸਾਡੇ ਕੋਲ ਆਉਣ ਜਾਣ।
ਹਾਂ।
ਹੈਂ।
ਪਤਾ ਕੀ ਗੱਲ ਆ, ਹੁਣ ਰੁਪਿੰਦਰ ਵੀ ਬੜਾ ਮਨ ਭਰਦੀ ਰਹਿੰਦੀ ਆ।
ਹਾਂ। ਅੱਛਾ।
ਤੇ ਭਾਵੇਂ ਜਿੱਦਾਂ ਵੀ ਆ, ਚਲੋ ਜੋ ਵੀ ਗੱਲਾਂ ਪਿੱਛੇ ਹੋਈਆਂ ਵਾ, ਤੇ ਏਦਾਂ ਘਰ 'ਚ ਜੀ ਵੇਖਿਆ ਥੋੜੀ ਜਾਂਦਾ ਵਾ।
ਹੂੰ ਹੂੰ। ਨਹੀਂ।
ਹਨਾ, ਹੁਣ ਸਾਨੂੰ ਵੀ ਇਹ ਚੀਜ਼ ਮਹਿਸੂਸ ਹੁੰਦੀ ਹੈ ਨਾ।
ਠੀਕ ਠੀਕ ਪੁੱਤ, ਮੈਂ ਕਹਿਣ ਡਈ ਆ ਵੀ ਤੁਹਾਡਾ ਦੇਣਾ ਅਸੀਂ ਕਿੱਥੇ ਦੇਵਾਂਗੇ ਪੁੱਤ ਹੈਂ। ਚੱਲ ਤੁਸੀਂ ਦੋਵਾਂ, ਹਾਂ, ਦੋਵਾਂ ਜੀਆਂ ਨੇ ਤੁਸੀਂ ਨੌਕਰੀ ਤੇ ਲਵਾ ਲਿਆ ਤੇ ਚੱਲ ਮੇਰਾ ਪੁੱਤ ਨਾ ਤੇਰੇ ਮਾਸੜ ਜੀ ਦਾ ਥੋੜਾ ਗੁੱਸਾ ਟਲਦਾ ਨਾ, ਤਾਂ ਅਸੀਂ ਵੀ ਕਿਸੇ ਦਿਨ ਆਉਂਦੇ ਆ, ਤੇ ਜੇ ਨਹੀਂ ਤੇ ਫਿਰ ਤੁਸੀਂ ਕਿਸੇ ਦਿਨ ਆ ਜਾਓ ਸਾਡੇ ਕੋਲ, ਹੈਂ, ਮਿਲ ਜਾਓ ਆਣ ਕੇ।
ਨਹੀਂ ਨਹੀਂ। ਹਾਂਜੀ। ਮੈਨੂੰ ਇਹ ਸੀ ਵੀ ਚਲੋ ਅਸੀਂ ਤੇ ਆ ਜਾਂਦੇ, ਪਰ ਇਹ ਵੀ ਚਲੋ ਮਾਸੜ ਜੀ ਵੀ ਕਹਿਣ ਨਾ ਸਾਨੂੰ ਵੀ ਗੁੱਸੇ ਨਾ ਹੋਣ ਜਾਣ, ਕੋਈ ਗੱਲ ਇਹ ਨਾ ਵੀ ਅਸੀਂ ਤੇ ਚੰਗੀ ਨੂੰ ਆਉਣਾ ਵਾ ਤੇ ਕੋਈ ਗੱਲ ਵੱਧ ਘੱਟ ਹੋ ਜੇ ਤੇ ਫੇਰ ਚੰਗੀ ਨਾ ਲੱਗੇ।
ਹਾਂ। ਹੂੰ ਹੂੰ। ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਕਰੂੰਗੀ ਗੱਲ ਇਹਨਾਂ ਨਾਲ ਫਿਰ, ਹੈਂ, ਵੀ ਜੋ ਬੰਦਾ ਫੋਨ ਆਇਆ ਸੀ ਤੇ ਲਵਲੀ ਨੂੰ ਵੀ ਨੌਕਰੀ ਮਿਲ ਗਈ ਆ, ਤੇ ਕੋਈ ਗੱਲ ਨਹੀਂ, ਫਿਰ ਇਹ ਕੀ ਖੁਸ਼ ਹੋ ਹੀ ਜਾਣ ਹੈ ਵੀ ਹੁਣ ਧੀ ਵੀ ਲੱਗ ਗਈ ਨੌਕਰੀ ਤੇ ਜਵਾਈ ਵੀ ਲੱਗ ਗਿਆ ਆ, ਹੈਂ।
ਹਾਂਜੀ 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 ਹਾਂਜੀ। ਤੁਸੀਂ ਏਦਾਂ ਕਰਿਓ, ਤੁਸੀਂ ਗੱਲ ਕਰਕੇ ਨਾ ਮਾਸਟਰ ਜੀ ਨਾਲ ਮੈਨੂੰ ਦੱਸਿਓ ਜ਼ਰੂਰ ਹੈ ਕੀ ਕਹਿੰਦੇ।
ਤੇ ਚੱਲ ਠੀਕ ਹੈ, ਠੀਕ ਹੈ ਪੁੱਤ, ਮੈਂ ਤੈਨੂੰ ਫੋਨ ਕਰੂੰਗੀ, ਹੈਂ। ਠੀਕ ਹੈ, ਹਾਂ ਠੀਕ ਹੈ ਪੁੱਤ।
ਠੀਕ ਹੈ ਮਾਸੀ, ਠੀਕ ਹੈ, ਓਕੇ। ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲੈ ਆਹ ਤਾਂ ਬੜਾ ਹੀ ਵਧੀਆ ਹੋਇਆ ਈ, ਹੈਂ, ਵਾਹਿਗੁਰੂ ਨੇ ਸੁਣ ਹੀ ਲਈ ਨਾ, ਨੌਕਰੀ ਲਵਲੀ ਨੂੰ ਮਿਲ ਗਈ ਆ। ਦੱਸਣੀ ਮੈਂ ਇਹਨਾਂ ਨੂੰ ਜਾ ਕੇ।
ਚਲੋ ਠੀਕ ਹੈ ਮਾਸੀ, ਤੁਸੀਂ ਮੈਨੂੰ ਦੱਸ ਦਿਓ। ਹੈਂ, ਹਾਂਜੀ, ਓਕੇ ਓਕੇ, ਠੀਕ ਹੈ ਜੀ।
ਕਿਹਨੂੰ ਫੋਨ ਕਰਨ ਦੇ?
ਲਵਲੀ ਨੂੰ ਨੌਕਰੀ ਮਿਲ ਗਈ ਆ, ਪਤਾ ਲੱਗਾ ਏ?
ਅੱਛਾ, ਨਾ ਨਾ।
ਤੇ ਉਹ ਮੇਰੇ ਕੋਲ ਆਇਆ ਸੀ ਹੁਣ ਅਜੇ, ਕਹਿਣ ਡਿਆ ਸੀਗਾ ਵੀ ਮੈਨੂੰ ਨੌਕਰੀ ਮਿਲ ਗਈ ਆ ਤੇ ਪੰਜਾਬੀ ਪੜ੍ਹਾਉਣੀ ਆ, ਤੇ ਚੌਥੀ ਤੋਂ ਅੱਠਵੀਂ ਕਲਾਸ ਉਹਨਾਂ ਦਿੱਤੀ ਆ। ਤੇ ਉਹਦਾ ਹੁਣ ਬੜਾ ਖੁਸ਼ ਸੀ, ਕਹਿੰਦਾ ਵੀ ਅਸੀਂ ਇਕੱਠੇ ਚੱਲ ਜਾਇਆ ਕਰਨਾ ਤੇ ਇਕੱਠੇ ਆ ਜਾਇਆ ਕਰਨਾ।
ਆਹ ਤੇ ਬੜਾ ਵਧੀਆ ਹੋ ਗਿਆ।
ਤੇ ਮੈਂ ਉਹਦੇ ਨਾਲ ਸਲਾਹ ਕੀਤੀ, ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਅਸੀਂ ਗੱਲ ਕਰਾਂਗੇ ਉਹਦੇ ਸਹੁਰਿਆਂ ਨਾਲ।
ਅੱਛਾ। ਹਾਂਜੀ।
ਮੈਂ ਮਾਸੀ ਨੂੰ ਫੋਨ ਕੀਤਾ ਸੀ ਹੁਣ, ਤੇ ਮੈਂ ਤੇ ਇਹ ਗੱਲ ਕਹੀ, ਮੈਂ ਕਿਹਾ ਵੀ ਚਲੋ ਚੀਜ਼ਾਂ ਪਹਿਲਾਂ ਵਾਂਗੂ ਹੋ ਜਾਣ ਤੇ ਵਧੀਆ ਵਾ, ਤੇ ਬਾਕੀ ਮੈਂ ਕਿਹਾ ਤੁਸੀਂ ਜ਼ਰੂਰ ਦੱਸਿਓ ਮੈਨੂੰ। ਉਹ ਵੀ ਅਸਲ 'ਚ ਨਾ ਮਤਲਬ ਕਿ ਮਾਸੜੀ ਕੋਲ ਡਰਦੇ ਆ, ਉਹਨਾਂ ਨੂੰ ਇਹ ਆ ਵੀ ਹੁਣ ਪਹਿਲਾਂ ਗੱਲਾਂ ਇੰਨੀਆਂ ਹੋਈਆਂ ਤੇ ਚੱਲ ਫਿਰ ਵੀ ਉਹ ਇੰਨਾ ਹੀ ਗੱਲ ਕਹਿ ਦਿੰਦੇ ਵੀ ਫੋਨ ਫਾਨ ਕਰ ਲਓ, ਤੇ ਜੇ ਮੰਨ ਲਾ ਫੇਰ ਕੋਈ ਵੱਧ ਘੱਟ ਗੱਲ ਹੋਈ ਤੇ ਫੋਨ ਤੋਂ ਵੀ ਜਾਵਾਂਗੇ। ਤੇ ਉਹ ਮੈਨੂੰ ਕਹਿੰਦੇ ਕੋਈ ਨਹੀਂ, ਮੈਂ ਕਰਕੇ ਨਾ ਪਤਾ ਸਾਰਾ ਫਿਰ ਦੱਸਾਂਗੀ। ਤੇ ਹੁਣ ਵੇਖੋ ਕੀ ਦੱਸਦੇ ਆ।
ਕੋਈ ਨੀ, ਉਹਨਾਂ ਨੂੰ ਕਿਹਾ ਵੀ ਜੇ ਨਹੀਂ ਗੱਲ ਬਣਦੀ, ਜੇ ਲਵਲੀ ਦੇ ਮਾਫੀ ਮੰਗਣ ਤੇ ਰਾਜ਼ੀ ਨੇ ਵੀ ਘਰ ਜਾ ਕੇ ਮੰਗ ਲਏ ਜਾਂ ਕਿੱਦਾਂ ਕਰਕੇ, ਅਸੀਂ ਉਹ ਵੀ ਮੰਗਣ ਨੂੰ ਤਿਆਰ ਆ।
ਹੂੰ। ਉਹ ਇਹ ਤੇ ਚਲੋ ਹੁਣ ਉਹ ਗੱਲ ਕਰਕੇ ਦੱਸਣਗੇ ਨਾ। ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਤੁਸੀਂ ਮਾਸਟਰ ਜੀ ਨਾਲ ਗੱਲ ਕਰ ਲਓ ਤੇ ਅਸੀਂ ਕਿਸੇ ਦਿਨ ਆ ਜਾਂਦੇ ਜਾਂ ਤੁਸੀਂ ਆ ਜਾਓ, ਹਨਾ। ਤੇ ਕਹਿੰਦੇ ਕੋਈ ਨਹੀਂ, ਗੱਲ ਕਰਕੇ ਦੱਸਣੀ ਆ।
ਚਲੋ ਵੇਖ ਲਓ।
ਤੂੰ ਇਦਾਂ ਕਰ, ਰੁਪਿੰਦਰ ਨੂੰ ਵਧਾਈ ਦੇ ਆ ਮਰਜੀ ਹੈਂ, ਲਵਲੀ ਚਲੋ ਕਰ ਆ ਗੱਲ।
ਹਾਂ।
ਹਾਂਜੀ ਹਾਂਜੀ, ਠੀਕ ਆ, ਠੀਕ ਆ ਭਾਜੀ, ਠੀਕ ਆ। ਚਲੋ ਠੀਕ ਆ, ਕੋਈ ਗੱਲ ਨਹੀਂ, ਕੋਈ ਗੱਲ ਠੀਕ ਆ, ਮਿਲਦਾ ਤੁਹਾਨੂੰ ਭਾਜੀ। ਠੀਕ ਜੀ, ਠੀਕ ਆ, ਓਕੇ ਓਕੇ, ਸਤਿ ਸ਼੍ਰੀ ਅਕਾਲ। ਹਾਂਜੀ।
ਹੋ ਗਏ ਜੇ ਫ੍ਰੀ?
ਹਾਂ, ਦੱਸੋ।
ਮੇਰੀ ਗੱਲ ਸੁਣੋ ਇੱਕ ਖੁਸ਼ਖਬਰੀ ਹੈ ਇੱਕ।
ਹੂੰ। ਕਾਹਦੀ?
ਲਵਲੀ ਵੀ ਡੈ ਪਿਆ ਨੌਕਰੀ ਕਰਨ।
ਚਲੋ ਚੰਗੀ ਗੱਲ ਆ।
ਜੋਬਨ ਨੇ ਮੈਨੂੰ ਕੀਤਾ ਸੀ ਫੋਨ ਤੇ ਬੜਾ ਖੁਸ਼ ਸੀ ਉਹ ਵੀ।
ਹੂੰ। ਅੱਛਾ।
ਕਹਿੰਦਾ ਵੀ ਹੁਣ ਤਾਂ ਮਾਸੀ ਜੀ ਰੁਪਿੰਦਰ ਵੀ ਜਾਂਦੀ ਆ ਤੇ ਲਵਲੀ ਵੀ ਜਾਂਦਾ ਆਪਣੀ ਡਿਊਟੀ ਤੇ।
ਹੂੰ। ਚਲੋ ਵਧੀਆ ਗੱਲ ਹੈ। ਹੂੰ।
ਪਰ ਗੱਲ ਸੁਣੋ ਮੇਰੀ, ਤੁਸੀਂ ਨਾ ਆਪਣੇ ਗੁੱਸੇ ਟਲੇ।
ਦੱਸ ਮੈਂ ਕੀ ਕਹਿਣ ਡਿਆ ਉਹਨਾਂ ਨੂੰ? ਉਹ ਕੰਮ ਕਰਨ ਡੇ, ਵਧੀਆ ਗੱਲ ਆ, ਉਹਨਾਂ ਨੂੰ ਲੋੜ ਹੈ ਪੈਸੇ ਦੀ।
ਪਹਿਲਾਂ ਤੁਸੀਂ ਇਹੋ ਇਹੋ ਚਾਹੁੰਦੇ ਸੀ ਨਾ ਵੀ ਲਵਲੀ ਨੌਕਰੀ ਤੇ ਲੱਗੇ, ਤੇ ਹੁਣ ਲੱਗ ਤੇ ਗਿਆ।
ਹੂੰ।
ਹੋਰ ਇਹ ਤੋਂ ਬਾਅਦ ਹਾਲੀ ਖੁਸ਼ੀ ਵਾਲੀ ਕਿਹੜੀ ਗੱਲ ਹੋ ਸਕਦੀ ਆ?
ਤੇ ਠੀਕ ਆ, ਉਹ ਆਪਣੇ ਘਰ ਖੁਸ਼ ਨੇ, ਅਸੀਂ ਵੀ ਖੁਸ਼ ਆ। ਅਸੀਂ ਕੀ ਕਿਹਾ ਉਹਨਾਂ ਨੂੰ?
ਮਿਲਣ ਜਾਣਾ ਉਹਨਾਂ ਨੂੰ ਮੈਂ।
ਮਿਲਾਓ, ਮੈਂ ਤਾਂ ਨਹੀਂ ਜਾਣਾ।
ਚਲੋ ਮੈਂ ਨਹੀਂ ਜਾਂਦੀ ਮਿਲਣ, ਪਰ ਮੇਰੀ ਸੁਣੋ ਗੱਲ, ਉਹਨਾਂ ਨੇ ਆਪ ਪਹਿਲ ਕੀਤੀ ਹੈ, ਆਪ ਫੋਨ ਕੀਤਾ ਆ।
ਹੂੰ।
ਤੇ ਸਾਨੂੰ ਉਹਨਾਂ ਦੀ ਗੱਲ ਜਿਹੜੀ ਆ ਸੁਣਨੀ ਤੇ ਚਾਹੀਦੀ ਹੈ ਨਾ।
ਠੀਕ ਆ, ਗੱਲ ਸੁਣ, ਜੇ ਤੂੰ ਜਾਣਾ ਨਾ ਬੇਸ਼ੱਕ ਜਾ ਕੇ ਮਿਲਿਆ, ਮੈਂ ਤਾਂ ਨਹੀਂਗਾ ਜਾਣਾ, ਠੀਕ ਆ? ਤੇ ਜੇ ਕੋਈ ਇੱਥੇ ਆਏ ਨਾ ਤੇ ਮੁੜ ਕੇ ਮੇਰੇ ਮੂੰਹੋਂ ਕੋਈ ਗੱਲਬਾਤ ਨਿਕਲ ਆਈ ਤੇ ਫੇਰ ਨਹੀਂ ਚੰਗਾ ਲੱਗਣਾ, ਫਿਰ ਗੁੱਸਾ ਕਰਨਗੇ, ਠੀਕ ਹੈ?
ਮੇਰੀ ਸੁਣੋ ਗੱਲ, ਮੈਂ ਚੰਗੀ ਲੱਗਦੀ ਇਕੱਲੀ ਜਾਂਦੀ? ਠੀਕ ਹੈ, ਤੁਸੀਂ ਗੱਲ ਸੁਣੋ ਮੇਰੀ, ਜੋਬਨ ਨੇ ਜੇ ਹੱਥੀਂ ਚੁੱਕ ਕੇ ਰਿਸ਼ਤਾ ਕਰਾਇਆ ਸੀ ਨਾ, ਤਾਂ ਉਹਨੇ ਦੋਵਾਂ ਜੀਆਂ ਨੂੰ ਸੈੱਟ ਵੀ ਤਾਂ ਕਰ ਲਿਆ ਕਿ ਨਹੀਂ?
ਚੱਲ ਵਧੀਆ ਗੱਲ ਆ, ਠੀਕ ਆ, ਤੁਸੀਂ ਮਿਲਣਾ ਬੇਸ਼ੱਕ ਜਾ ਕੇ ਮਿਲੋ, ਮੈਂ ਨਹੀਂ ਜਾਣਾ।
ਕਿੱਦਾਂ ਦੀ ਮੱਤ ਹੈ ਤੁਹਾਡੀ? ਗੱਲ ਸੁਣੋ ਮੇਰੀ, ਮੈਂ ਚੰਗੀ ਲੱਗਦੀ ਇਕੱਲੀ ਉੱਥੇ ਜਾਂਦੀ? ਦੋਵੇਂ ਜਾਣੇ ਜਾਈਏ ਤੇ ਫੇਰ ਹੀ ਸੋਭਾ ਆ।
ਨਾ ਨਾ, ਮੈਂ ਨਹੀਂ ਜਾਣਾ, ਠੀਕ ਆ, ਤੁਸੀਂ ਜਾਓ।
ਹਾਏ ਰੱਬਾ, ਕੀ ਕਹੂੰਗੀ ਹੁਣ ਜੋਬਨ ਨੂੰ? ਉਹਨੇ ਕਿਹਾ ਵੀ ਮਾਸੀ ਜੀ ਫੋਨ ਕਰ ਦਿਓ ਦੁਬਾਰਾ ਮੈਨੂੰ, ਮਾਸੜ ਜੀ ਨਾਲ ਗੱਲਬਾਤ ਕਰਕੇ। ਕੀ ਕਵਾਂ ਹੁਣ ਦੱਸ? ਜੇ ਅਗਲੀ ਰਹੇ ਆ ਵੀ ਰਿਸ਼ਤੇ ਜਿਹੜੇ ਆ ਸੁਧਰ ਜਾਣ, ਪਿਆਰ ਇਤਫਾਕ ਬਣਿਆ ਰਵੇ, ਤੇ ਪਰ ਇਹਨਾਂ ਨੂੰ ਨਹੀਂ ਸਮਝ ਲੱਗਦੀ ਗੱਲ ਮੇਰੀ ਦੀ। ਹੱਦ ਹੀ ਹੋ ਗਈ ਇਹਨਾਂ ਵਾਲੀ ਵੀ। ਚੱਲ ਨਾ ਜੋਬਨ ਨੂੰ ਫੋਨ ਕਰ ਹੀ ਲੈਂਦੀ ਆ, ਦੱਸ ਦਿੰਦੀ ਇਹਨੂੰ।
ਮਾਸੀ ਜੀ ਦਾ ਫੋਨ। ਚੱਲ ਇਹ ਆ ਵੀ ਸਭ ਕੁਝ ਚੰਗਾ ਚੰਗਾ ਹੀ ਹੋਇਆ ਹੋਵੇ। ਹੈਲੋ।
ਹੈਲੋ, ਹਾਂ ਹਾਂ, ਕੀ ਹਾਲ ਚਾਲ ਪੁੱਤ? ਸਤਿ ਸ਼੍ਰੀ ਅਕਾਲ। ਠੀਕ ਠਾਕ ਪਰਿਵਾਰ ਸਭ? ਹਾਂ ਠੀਕ ਹੈ, ਅਸੀਂ ਵਧੀਆ। ਹਾਂ ਪੁੱਤ, ਥੋੜ੍ਹੇ ਦਿਨ ਨਾ ਤੇਰੇ ਮਾਸਟਰ ਜੀ ਨੂੰ ਕੰਮ ਸੀ ਇੱਕ ਦੋ ਦਿਨ, ਤੇ ਕੋਈ ਗੱਲ ਨਹੀਂ, ਫਿਰ ਬਾਅਦ ਵਿੱਚ ਨਾ ਕਰਕੇ ਸਲਾਹ ਤੇ ਫਿਰ ਤੈਨੂੰ ਦੱਸਨੇ ਆ। ਠੀਕ ਹੈ, ਬਿਜੀ ਹੈ ਥੋੜ੍ਹੇ ਜਿਹੇ।
ਜੀ ਠੀਕ ਹੈ ਮਾਸੀ, ਠੀਕ ਹੈ, ਕੋਈ ਨਹੀਂ, ਮੈਂ ਕਹਿਣਾ ਕਰਦਾ ਗੱਲ। ਓਕੇ। ਮੈਨੂੰ ਲੱਗਦਾ ਇੱਦਾਂ ਮਾਸੜ ਜੀ ਨੇ ਨਹੀਂ ਮੰਨਣਾ। ਜਾਂ ਤੇ ਇੱਕੋ ਹੀ ਹੱਲ ਵਾ ਵੀ ਅਸੀਂ ਸਾਰੇ ਜਣੇ ਜਾ ਕੇ ਨਾ ਚਲੋ ਮਾੜਾ ਜਿਹਾ ਕਹਿਣਾ ਹੀ ਆ ਵੀ ਸਾਡੇ ਕੋਲ ਗਲਤੀ ਹੋ ਗਈ ਆ। ਕੋਈ ਨਹੀਂ, ਲਵਲੀ ਨਾਲ ਗੱਲ ਕਰਦਾ ਵਾਂ ਵੀ ਜੇ ਜਾ ਕੇ ਮਾਫੀ ਮੰਗ ਲਈਏ ਤਾਂ ਕੋਈ ਗਲਤ ਨਹੀਂ।
ਰੁਪਿੰਦਰ ਬੈਠੀ ਆ?
ਹਾਂਜੀ, ਬੈਠੀ ਆ ਜੋ।
ਮਸਾਂ ਛੁੱਟੀ ਆਈ ਆ ਕਿਤੇ ਯਾਰ ਅੱਜ।
ਮਸਾਂ ਹੀ ਤੇ ਅੰਦਰੋਂ ਸਫਾਈ ਸਫੂਈ ਕਰਕੇ ਆਈ ਸੀ ਮੈਂ ਵੀ। ਮੈਂ ਚੱਲ ਅੱਜ ਛੁੱਟੀ ਆ, ਥੋੜਾ ਲਾਹ ਲੈਨੇ ਆ।
ਅੱਛਾ। ਆਹ ਲੀੜੇ ਰੱਖੇ ਆ।
ਤੇ ਕੱਪੜੇ ਧੋਣ ਵਾਲੇ ਬੜੇ ਪਏ ਤੇ ਉੱਪਰੋਂ ਬੱਦਲ ਜਿਹਾ ਹੋਈ ਜਾਣ ਡਿਆ ਆ।
ਚੱਲ ਧੁੱਪ ਲੱਗ ਲੈਣ ਨੀ।
ਦਈ ਆ ਸੋਚਣ ਬੈਠੀ ਵੀ ਧੋਵਾਂ ਕਿ ਨਾ ਧੋਵਾਂ, ਰੱਖ ਕੇ ਬਹਿ ਗਈ ਆ ਪਰ।
ਹੂੰ। ਚੱਲ ਜੇ ਸੁੱਟੇ ਆ ਤੇ ਹੁਣ ਧੋ ਦੇ ਫਿਰ, ਅੰਦਰ ਸੁੱਕਣੇ ਪਾ ਦੀ, ਜੇ ਮੀਂਹ ਮਾ ਆ ਜਾਊਗਾ ਤੇ।
ਆਹ ਮਸ਼ੀਨ ਲਾਈ ਤੇ ਹੈਗੀ ਆ ਇੱਕ, ਲਾਈਟ ਵੀ ਜ਼ਿਆਦਾ ਖਰੇ ਬੰਦ ਹੋ ਗਈ ਆ।
ਆਹੋ, ਤੇ ਆਇਆ ਮਾਤਾ ਦਾ ਫੋਨ ਕਿ ਨਹੀਂ?
ਕੋਈ ਨੀ ਧੋ ਵੀ ਲੈਨੇ। ਪਿੰਡ ਵਾਲੇ ਮੰਮੀ ਦਾ?
ਆਹੋ।
ਫੋਨ ਫਾਨ ਤੇ ਇਦਾਂ ਹੀ ਆ, ਆਇਆ ਨੀ, ਕਿੰਨੇ ਦਿਨ ਹੋ ਗਏ ਆ।
ਅੱਛਾ, ਤੇ ਆਪ ਕਰ ਲੈਣਾ ਸੀ।
ਮੈਂ ਵੀ ਕੀਤਾ ਹੀ ਨਹੀਂ ਆ ਫਿਰ ਵੀ ਪਤਾ ਨਹੀਂ ਕੀ ਗੱਲ ਵਾ ਤੇ ਕੀ ਨਹੀਂ।
ਨਾ ਗੱਲ ਉੱਥੇ ਕਿਹੜੀ ਹੋਣੀ ਆ, ਆਪ ਕਰ ਲੈਣਾ ਸੀ ਜੇ ਉਹਦਾ ਨੀ ਟਾਈਮ ਲੱਗਾ ਤੇ।
ਐਵੇਂ ਹੀ ਨਾ ਵੇਖੋ, ਨਿੱਕੀਆਂ ਨਿੱਕੀਆਂ ਗੱਲਾਂ ਨੇ ਨਾ ਕਿੱਥੇ ਤੱਕ ਲੈ ਆਂਦਾ ਸਾਨੂੰ।
ਓਏ ਆਹੋ, ਇਹ ਤੇ ਹੈ ਹੀ ਆ।
ਹੁਣ ਜੇ ਪਹਿਲੀਆਂ ਗੱਲਾਂ ਸੋਚੀਏ ਤੇ ਉਦੋਂ ਵੇਖੋ ਆਪਾਂ ਮਰਜ਼ੀ ਕੀਤੀ ਆਪਣੀ।
ਓਏ ਆਹੋ, ਉਹ ਤੇ ਹੈ ਹੀ ਆ।
ਇਹੋ ਦੋ ਘਰਦਿਆਂ ਦੀ ਸਲਾਹ ਦੇ ਨਾਲ ਆਪਾਂ ਕਰਦੇ, ਉਧਰ ਵੀ ਚਲੋ ਪੁੱਛਦੇ, ਇੱਧਰ ਵੀ।
ਹੂੰ।
ਤੇ ਪਰ ਉਦੋਂ ਵੀ ਤੁਸੀਂ ਵੀ ਝੂਠ ਬੋਲਿਆ। ਜੇ ਹੁਣ ਸੱਚ ਦੱਸ ਦਿੰਦੇ ਤੇ ਇੱਥੇ ਤੱਕ ਨੌਬਤ ਆਉਣੀ ਨਹੀਂ ਸੀ।
ਉਹ ਰੁਪਿੰਦਰ, ਤੇਰੀ ਸਹਿਮਤੀ ਨਾਲ ਹੀ ਝੂਠ ਬੋਲਿਆ ਸੀ ਤੇਰੇ ਘਰਦਿਆਂ ਨੂੰ। ਤੈਨੂੰ ਤੇ ਪਤਾ ਸੀ ਵੀ ਮੈਂ ਵਿਹਲਾ ਵਾਂ। ਸਭ ਕੁਝ ਤੈਨੂੰ ਮੈਂ ਦੱਸਿਆ ਤੇ ਹੈਗਾ ਸੀ ਫੋਨ ਤੇ।
ਪਰ ਤੁਸੀਂ ਵੀ ਪਹਿਲਾਂ ਕਹਿੰਦੇ ਸੀ ਨਾ ਕਿ ਨਹੀਂ, ਮੈਂ ਕੰਮ ਕਰਨ ਲੱਗ ਪਊਂਗਾ, ਏਦਾਂ ਆ ਓਦਾਂ ਆ, ਤੇ ਮੈਂ ਵੀ ਮਨ ਦੇ ਵਿੱਚ ਸੋਚਿਆ ਵੀ ਚਲੋ ਜੇ ਹੁਣ ਨਹੀਂ ਕਰਦੇ ਤੇ ਚਲੋ ਬਾਅਦ ਚ ਕਰਨ ਲੱਗ ਪੈਣਗੇ।
ਉਹ ਯਾਰ ਗੱਲ ਵੱਡੀ ਪਤਾ ਕੀ ਸੀ? ਉਹ ਉਦੋਂ ਪੰਗਾ ਤੇ ਵਿਆਹ ਦਾ ਸੀ ਨਾ ਵੀ ਇੱਦਾਂ ਵਿਆਹ ਨਹੀਂ ਗਾ ਹੋਣਾ, ਆਊਂ ਆ ਜਾਊਂ ਆ, ਫਿਰ ਕੁਛ ਨਾ ਕੁਛ ਤੇ ਕਰਨਾ ਪੈਣਾ ਸੀ ਹੀਲਾ।
ਤੇ ਚੱਲ ਹੀਲਾ ਤੇ ਕਰਨਾ ਪੈਣਾ ਸੀ, ਚਲੋ ਉਹ ਸਭ ਕੁਝ ਲੰਘ ਗਿਆ। ਚੱਲ ਜਦੋਂ ਵਿਆਹ ਹੋ ਗਿਆ ਸੀ, ਬਾਅਦ ਵਿੱਚ ਕਿਤੇ ਨਾਲ ਲੱਗ ਜਾਂਦੇ, ਉਦੋਂ ਵੀ ਨੀ ਤੁਸੀਂ ਇੰਨਾ ਉਦਮ ਕੀਤਾ।
ਉਹ ਇਹੋ ਤੇ ਗਲਤੀਆਂ ਹੋ ਗਈਆਂ ਨਾ ਉਦੋਂ।
ਉਦੋਂ ਬਾਅਦ ਢੇਰੀ ਢਾਹ ਛੜੀ ਵੀ ਨਹੀਂ, ਪਰ ਨਹੀਂ, ਬੰਦੇ ਨੂੰ ਕੁਛ ਨਾ ਕੁਛ ਜ਼ਿੰਦਗੀ ਦੇ ਵਿੱਚ ਜ਼ਰੂਰ ਕਰਨਾ ਚਾਹੀਦਾ ਆ।
ਉਹ ਚੱਲ ਕੋਈ ਗੱਲ ਨਹੀਂ।
ਕੰਮ ਤੋਂ ਬਿਨਾਂ ਕੋਈ ਬੰਦੇ ਦੀ ਇੱਜ਼ਤ ਹੈ ਹੀ ਨਹੀਂ ਘਰ ਦੇ ਵਿੱਚ।
ਓਏ ਹੁਣ ਤੇ ਦੋਵੇਂ ਜਾਣੇ ਲੱਗ ਹੀ ਗਏ ਆ ਨਾ, ਹੁਣ ਕੀ ਹੋ ਗਿਆ ਵਾ?
ਚਲੋ ਹੁਣ ਤੇ ਲੱਗ ਹੀ ਗਏ, ਪਰ ਮੈਂ ਪਹਿਲੀਆਂ ਗੱਲਾਂ ਸੋਚਣ ਦੀ ਆ ਵੀ ਉਦੋਂ ਇੰਨੀਆਂ ਵੇਖੋ ਕਿੰਨੀਆਂ ਮੁਸ਼ਕਲਾਂ ਝੱਲੀਆਂ ਆਪਾਂ, ਕਈ ਕੁਛ ਘਰ ਦੇ ਵਿੱਚ ਹੋਇਆ, ਉਧਰ ਵੀ ਹੋਇਆ, ਇੱਧਰ ਵੀ ਹੋਇਆ।
ਓਏ ਆਹੋ, ਕਈ ਕੁ ਹੁੰਦਾ ਰਿਹਾ ਵਾ।
ਤੇ ਹੁਣ ਵੀ ਹਾਲੇ ਆ ਨਿੱਕੀਆਂ ਨਿੱਕੀਆਂ ਗੱਲਾਂ ਚੱਲੀ ਜਾਂਦੀਆਂ ਨੇ, ਹਾਲੇ ਵੀ ਕਿਹੜਾ।
ਉਹ ਚੱਲ ਕੋਈ ਗੱਲ ਨਹੀਂ, ਜੋਬਨ ਨਾਲ ਮੈਂ ਕੀਤੀ ਸੀ ਗੱਲ।
ਅੱਛਾ।
ਉਹਨੇ ਫਿਰ ਕੀਤਾ ਸੀ ਮੰਮੀ ਨੂੰ ਫੋਨ।
ਹਾਂਜੀ।
ਤੇ ਉਹ ਕਹਿਣ ਡੇ ਵੀ ਕੋਈ ਗੱਲ ਨਹੀਂ, ਮੈਂ ਨਾ ਕਰਕੇ ਸਲਾਹ ਨਾ ਤੇਰੇ ਮਾਸੜ ਨਾਲ, ਜੋਬਨ ਨੂੰ, ਤੇ ਫਿਰ ਮੈਂ ਦੱਸੂਗੀ।
ਅੱਛਾ। ਆਹੋ। ਪਰ ਮੰਮੀ ਜੀ ਤੇ ਮੰਨਦੇ, ਉਹ ਵਿਚਾਰੇ ਤਾਂ ਫੋਨ ਵੀ ਕਰ ਲੈਂਦੇ ਚਲੋ ਕਦੀ ਕਦਾਈ, ਜਦੋਂ ਕਿਤੇ ਮਨ ਕਰੇ।
ਹੂੰ।
ਬਸ ਡੈਡੀ ਜੀ ਦਾ ਨਾ, ਉਹਨਾਂ ਦਾ ਨੀ ਨਾ ਗੁੱਸਾ ਜਾਣ ਦਿਆ ਕਿਤੇ।
ਉਹ ਚੱਲ ਕੋਈ ਗੱਲ ਨਹੀਂ, ਜੋਬਨ ਆਂਦਾ ਸੀ ਵੀ ਜੇ ਨਾ ਨਾ ਉਹ ਗੱਲ ਬਣੂਗੀ ਤੇ ਕੋਈ ਗੱਲ ਨਹੀਂ, ਅਸੀਂ ਉੱਥੇ ਚੱਲ ਜਾਂਗੇ ਫਿਰ ਚੌਵੀਂ ਜਾਣੇ।
ਹਾਂਜੀ। ਮੈਨੂੰ ਇਹ ਆ ਵੀ ਕੋਈ ਵੱਧ ਘੱਟ ਗੱਲ ਨਾ ਹੋ ਜੇ ਕਿਤੇ ਫੇਰ ਕੋਈ।
ਉਹ ਕੋਈ ਗੱਲ ਨਹੀਂ, ਕੀ ਕਹਿ ਲੈਣਗੇ।
ਡੈਡੀ ਜੀ ਦਾ ਸੁਭਾਅ ਬੜਾ ਅੜਬ ਵਾ, ਮੈਨੂੰ ਪਤਾ ਨਾ ਜਿੱਦਾਂ ਮੈਂ ਰਹਿੰਦੀ ਰਹੀ ਆ ਉੱਥੇ। ਨਿੱਕੇ ਹੁੰਦਿਆਂ ਵੀ ਉਹ ਇਦਾਂ ਹੀ ਕਰਦੇ ਹੁੰਦੇ ਸੀ ਸਾਡੇ ਨਾਲ, ਜਿਹੜੀ ਗੱਲ ਉਹਨਾਂ ਕਹਿ ਤੀ ਸਮਝ ਲਓ ਕਹਿ ਤੀ।
ਓਏ ਉਦੋਂ ਗੱਲਾਂ ਹੋ ਰਹੀ, ਜਦੋਂ ਘਰ ਚੱਲ ਜਾਈਏ ਨਾ ਕਿਸੇ ਦੇ, ਫਿਰ ਬੰਦੇ ਨੂੰ ਥੋੜਾ ਬਹੁਤਾ ਮਨ ਬਦਲਣਾ ਪੈਂਦਾ ਵਾ ਆਪਣੇ, ਵੀ ਇੰਨੀ ਦੂਰੋਂ ਚੱਲ ਕੇ ਆਏ ਆ।
ਚਲੋ ਅਸੀਂ ਤਾਂ ਮੰਨ ਲਓ ਚੱਲ ਜਾਂਗੇ, ਕੋਈ ਗੱਲ ਨਹੀਂ ਆ, ਤੇ ਪਰ ਇਹ ਆ ਕਿ ਤੁਸੀਂ ਮਾਫੀ ਮੰਗ ਲੋਗੇ?
ਕੋਈ ਗੱਲ ਨਹੀਂ, ਮੈਂ ਮਾਫੀ ਮੰਗ ਲੂੰਗਾ ਜੇ ਮੰਗਣ ਦੀ ਲੋੜ ਪਊਗੀ ਉੱਥੇ। ਜੋਬਨ ਆਂਦਾ ਕੋਈ ਗੱਲ ਨਹੀਂ, ਚੱਲ ਜਾਂਗੇ ਅਸੀਂ, ਜੇ ਨਾ ਨਾ ਹੱਲ ਹੋਊਗਾ ਤੇ ਉੱਥੇ ਜਾ ਕੇ ਤੇ ਫਿਰ ਕਰਾ ਲਾਂਗੇ, ਕੋਈ ਨਹੀਂ।
ਹਾਂਜੀ। ਤੇ ਚਲੋ ਸ਼ੁਕਰ ਵਾ ਚਾਹੇ ਹੁਣ ਹੀ ਤੁਸੀਂ ਮੰਨ ਗਏ, ਤੇ ਜੇ ਇਹੋ ਗੱਲ ਪਹਿਲਾਂ ਮੰਨ ਲੈਂਦੇ ਨਾ ਤਾਂ ਸਭ ਕੁਝ ਸਹੀ ਹੋ ਜਾਣਾ ਸੀ ਉਦੋਂ ਦਾ ਹੀ।
ਨਾਲੇ ਆਂਦਾ ਵੀ ਮੈਂ ਦੱਸਿਆ ਸੀ ਵੀ ਲਵਲੀ ਨੌਕਰੀ ਕਰਨ ਲੱਗ ਪਿਆ ਵਾ ਤੇ ਰੁਪਿੰਦਰ ਵੀ ਲੱਗ ਗਈ ਆ।
ਅੱਛਾ। ਫਿਰ ਮੈਂ ਜ਼ਿਆਦਾ ਮੰਮੀ ਜੀ ਨਾਲ ਗੱਲ ਕੀਤੀ ਹੋਣੀ ਡੈਡੀ ਜੀ ਨਾਲ।
ਤੇ ਮੰਮੀ ਤੇ ਆਂਦਾ ਸੀ ਖੁਸ਼ ਹੋਏ ਸੀ ਪੂਰੇ।
ਅੱਛਾ।
ਤੇ ਤੂੰ ਆਪਣੇ ਬਾਰੇ ਤੇ ਪਹਿਲਾਂ ਹੀ ਦੱਸਿਆ ਸੀ ਉਹਨਾਂ ਨੂੰ।
ਨਹੀਂ, ਉਹ ਤਾਂ ਮੰਮੀ ਨੇ ਮੈਨੂੰ ਦੱਸਿਆ ਜਦੋਂ ਉਦੋਂ ਫੋਨ ਆਇਆ ਸੀ ਨਾ, ਕਿੰਨੇ ਦਿਨ ਹੀ ਹੋ ਗਏ ਵੈਸੇ, ਤੇ ਤੁਹਾਡੇ ਵੱਲੋਂ ਨਹੀਂ।
ਆਹੋ। ਤੇ ਖੁਸ਼ ਤੇ ਚਲੋ ਹੋਏ ਹੋਣਗੇ, ਚੱਲ ਗੁੱਸਾ ਹੁੰਦਾ ਹੀ ਆ, ਜੇ ਬਹੁਤੀ ਗੱਲ ਆ ਮਾਫੀ ਦੀ ਤੇ ਫਿਰ ਮੈਂ ਮਾਫੀ ਮੰਗ ਲੂੰ ਜਾ ਕੇ, ਹੋਰ ਦੱਸ ਮੈਂ ਕੀ ਕਰਾਂ ਫਿਰ।
ਬਸ ਇਹੋ ਗੱਲ ਤਾਂ ਤੁਹਾਡੇ ਮੂੰਹ ਮੈਂ ਕਹਾਉਣੀ ਚਾਹੁੰਦੀ ਸੀ ਵੀ ਚੱਲ ਮਾਫੀ ਮੰਗ ਲਓ, ਤੇ ਚੱਲ ਉਹ ਤੁਸੀਂ ਹੁਣ ਮੰਨਣ ਨੂੰ ਤਿਆਰ ਵਾ, ਤੇ ਹੋਰ ਮੈਨੂੰ ਕੀ ਚਾਹੀਦਾ ਵਾ, ਬਸ ਸਭ ਕੁਝ ਵਧੀਆ।
ਆਹ। ਉਹ ਚੱਲ ਚੱਲ ਚੌਵੇਂ ਜਣੇ ਚੱਲ ਜਾਂਗੇ, ਜੇ ਮੰਮੀ ਡੈਡੀ ਜਾਣਗੇ ਨਾਲ ਠੀਕ ਆ, ਨਹੀਂ ਤੇ ਫਿਰ ਚੌਵੇਂ ਜਣੇ ਚੱਲ ਜਾਂਗੇ।
ਕੋਈ ਗੱਲ ਨਹੀਂ, ਘਰ ਸਲਾਹ ਕਰ ਲੈਨੇ ਮੰਮੀ ਹੁਣਾਂ ਨਾਲ ਵੀ, ਜੇ ਜਾਣਗੇ ਤਾਂ ਉਹਨਾਂ ਨੂੰ ਵੀ ਨਾਲ ਲੈ ਜਾਂਗੇ ਆਪਾਂ।
ਨਹੀਂ ਨਹੀਂ, ਐਦਾਂ ਨਹੀਂ ਸਲਾਹ ਕਰਨੀ, ਉਹਨਾਂ ਜੋਬਨ ਹੋਣਾ ਨੂੰ ਪੁੱਛਣਾ ਵਾ ਤੇ ਫੇਰ ਸਲਾਹ ਕਰਨੀ ਆ।
ਮੇਰੀ ਗੱਲ ਸੁਣੋ, ਮੰਮੀ ਵੀ ਰੋਸ ਕਰਦੇ ਸੀ, ਬਾਰ-ਬਾਰ ਮੈਨੂੰ ਗੱਲਾਂ ਸੁਣਾਉਂਦੇ ਸੀ ਵੀ ਤੇਰੇ ਡੈਡੀ ਇਦਾਂ ਬੋਲ ਕੇ ਗਏ, ਉਦਾਂ ਬੋਲ ਕੇ ਗਏ ਆ, ਆਂਢ ਗੁਆਂਢ ਸਾਨੂੰ ਕੀ ਆਖੂਗਾ। ਤੇ ਮੇਰਾ ਇਰਾਦਾ ਵੀ ਉਹਨਾਂ ਨੂੰ ਵੀ ਆਪਾਂ ਨਾਲ ਹੀ ਲੈ ਜਾਂਗੇ ਉਹਨਾਂ ਨੂੰ ਵੀ।
ਹੂੰ। ਚੱਲ ਕੋਈ ਗੱਲ ਨਹੀਂ, ਵੇਖ ਲਈ ਫਿਰ ਪੁੱਛ ਕੇ।
ਇਹ ਆ ਵੀ ਚੱਲ ਉਹਨਾਂ ਦੇ ਮਨ ਦੇ ਵਿੱਚੋਂ ਗੱਲ ਉਹ ਵਾਲੀ ਨਿਕਲ ਜੂਗੀ ਹਨਾ।
ਆਹੋ, ਇਹ ਤੇ ਹੈ ਹੀ ਆ।
ਫਿਰ ਕਹਿਣਾ ਲੈ ਹੁਣ ਆਪ ਚੌਵੇਂ ਜਾਣੇ ਚਲ ਗਏ, ਤੁਹਾਨੂੰ ਇੱਥੇ ਪਹਿਲਾਂ ਬੁਰੇ ਬਣਾਤਾ ਵਾ।
ਉਹ ਚੱਲ ਕੋਈ ਗੱਲ ਨਹੀਂ, ਸਲਾਹ ਕਰ ਲਈ ਤੇ ਤੂੰ ਧੋਲਾ ਗਾ, ਫਿਰ ਬੱਦਲ ਜਿਹਾ ਹੋਣ ਡਿਆ, ਫੇਰ ਨਾ ਮੀਂਹ ਆ ਜੇ।
ਚਲੋ ਠੀਕ ਆ, ਮੈਂ ਕਰ ਲਾਂ ਫਿਰ ਤੇ ਕਰੋ ਤੁਸੀਂ ਤੇ ਫਿਰ ਕੋਈ ਨਹੀਂ ਦੱਸਿਓ ਫਿਰ ਮੈਨੂੰ ਹੈਂ।
ਆਹੋ, ਕੋਈ ਨੀ, ਮੈਂ ਕੰਮ ਧੰਦਾ ਵੇਖ ਲਾਂ।
ਚੱਲ ਸ਼ੁਕਰ ਆ ਮਾਲਕ ਦਾ ਕਿ ਚੱਲ ਇਹ ਮੰਨਣ ਨੂੰ ਤਿਆਰ ਹੋ ਗਏ ਆ ਕਿ ਮੈਂ ਮਾਫੀ ਮੰਗ ਲੈਣਾ ਆ। ਚੱਲ ਵਧੀਆ ਗੱਲ ਆ। ਆਹ ਵਾਲਾ ਦਿਨ ਤਾਂ ਨਾ ਮੈਂ ਬੜੇ ਚਿਰ ਦਾ ਉਡੀਕਦੀ ਸੀ ਵੀ ਚੱਲ ਇਹ ਮਾਫੀ ਮੰਗਣ ਨੂੰ ਤਿਆਰ ਹੋਣ ਤੇ ਅਸੀਂ ਵੀ ਇੱਕ ਦੂਜੇ ਨਾਲ ਮਿਲੀਏ, ਤੇ ਪਤਾ ਹੀ ਆ ਮਾਂ ਪਿਓ ਤੋਂ ਬਗੈਰ ਰਿਹਾ ਜਾਂਦਾ ਆ।
ਪਿੰਦਰ, ਕੀ ਕਹਿੰਦੇ ਹੋ?
ਆਜੋ ਦੀਦੀ। ਕਰਨਾ ਕੀ, ਬਸ ਬੈਠੀ ਸੀ।
ਮੈਨੂੰ ਪਤਾ ਲੱਗਾ ਲਵਲੀ ਨੂੰ ਵੀ ਨੌਕਰੀ ਮਿਲ ਗਈ ਆ।
ਹਾਂਜੀ ਦੀਦੀ, ਮਿਲ ਗਈ ਆ।
ਬੜੀ ਬੜੀ ਵਧਾਈ ਹੋਵੇ ਹੈ ਤੁਹਾਨੂੰ।
ਤੁਹਾਨੂੰ ਬਹੁਤੀਆਂ ਦੀਦੀ।
ਚਲੋ ਚੰਗਾ ਹੋ ਗਿਆ ਹਨਾ, ਇਹ ਟੈਨਸ਼ਨ ਜੀ ਹੀ ਕਿੰਨੇ ਚਿਰ ਦੀ ਸਾਰੇ ਪਰਿਵਾਰ ਦੇ ਵਿੱਚ ਵੀ ਲਵਲੀ ਲੱਗ ਜੇ ਕਿਸੇ ਪਾਸੇ, ਲਵਲੀ ਲੱਗ ਜੇ।
ਹਾਂਜੀ। ਉਹ ਬਸ ਦੀਦੀ ਤੁਹਾਡੀ ਦੇਣ ਵਾ, ਤੁਸੀਂ ਇੰਨਾ ਕੁਛ ਕੀਤਾ ਹੈ ਤੇ ਚੱਲ ਇੱਥੇ ਤੱਕ ਆ ਗਏ ਆ।
ਉਹ ਇਦਾਂ ਨਹੀਂ ਕਹੀਦਾ ਹੁੰਦਾ ਸ਼ਦਾਈਏ। ਇਹ ਆ ਵੀ ਥੋੜੀ ਜਿਹੀ ਬੰਦੇ ਨੂੰ ਹਿੰਮਤ ਮਾਰਨੀ ਪੈਂਦੀ ਆ। ਇਹ ਸ਼ਦਾਈ ਹਿੰਮਤ ਹੀ ਨਹੀਂ ਕਰਦਾ ਰਿਹਾ, ਹੁਣ ਜਦੋਂ ਠੋਕਰ ਵੱਜੀ ਆ ਤੇ ਹਿੰਮਤ ਆਉਣ ਲੱਗੀਆਂ ਵਾ।
ਹਾਂਜੀ ਠੀਕ ਆ ਦੀਦੀ, ਬਿਲਕੁਲ ਠੀਕ ਆ।
ਤੇ ਤੁਸੀਂ ਫਿਕਰ ਨਾ ਕਰਿਓ, ਹੁਣ ਵੇਖਿਓ ਜਿਹੜੇ ਥੋੜੇ ਬਹੁਤੇ ਰਿਸ਼ਤੇ ਵਿਗੜੇ ਆ ਨਾ, ਤੁਹਾਡੇ ਕੰਮ ਲੱਗਣ ਦੇ ਨਾਲ ਉਹ ਵੀ ਸੁਲਝ ਜਾਣੇ ਆ।
ਆਹੋ ਦੀਦੀ, ਕਹਿਣ ਤੇ ਦਏ ਆ ਵੈਸੇ ਹੁਣ ਇਹ ਕਿ ਮੈਂ।
ਤੂੰ ਨਾ ਫਿਕਰ ਨਾ ਕਰੀਂ ਕਿਸੇ ਵੀ ਗੱਲ ਦੀ। ਇਹ ਮੈਨੂੰ ਵੀ ਡੇ ਹੀ ਕਹਿਣ, ਕਹਿੰਦੇ ਵੀ ਮੈਂ ਮਾਸੀ ਜੀ ਨਾਲ ਕਰਦਾ ਆ ਗੱਲ।
ਹਾਂਜੀ
ਸਾਡੇ ਕੋਲ ਵੀ ਤੈਨੂੰ ਇਦਾਂ ਥੋੜੀ ਵੇਖਿਆ ਜਾਂਦਾ ਆ, ਅਸੀਂ ਸਾਰੇ ਜਣੇ ਆਪਣੇ ਘਰ ਪਰਿਵਾਰ ਨਾਲ ਗੱਲਾਂ ਬਾਤਾਂ ਕਰੀਏ ਤੇ ਤੂੰ ਇਦਾਂ ਬੈਠੀ ਰਵੇਂ, ਉਹ ਚੰਗਾ ਥੋੜੀ ਲੱਗਦਾ ਆ।
ਹਾਂਜੀ। ਆਹੋ ਫਿਰ ਵੀ ਦੀਦੀ ਟੈਨਸ਼ਨ ਜੀ ਤੇ ਹੁੰਦੀ ਹੀ ਆ।
ਨਹੀਂ ਨਹੀਂ,
ਚੱਲ ਇਹ ਆ ਕਿ ਉੱਧਰ ਵੀ ਆਉਣ ਜਾਣ ਲੱਗ ਪਈਏ, ਗੱਲਬਾਤ ਹੋਣ ਲੱਗ ਪਈ ਤੇ ਫਿਰ ਹਨਾ ਮਨ ਦੇ ਵਿੱਚੋਂ ਫਿਕਰ ਜਿਹਾ ਮੁੱਕ ਜਾਂਦਾ ਹੈ ਵੀ ਨਹੀਂ ਸਭ ਕੁਝ ਠੀਕ ਆ।
ਉਹ ਵੇਖੀ ਤੂੰ ਕਹਿੰਦੀ ਤੇ ਹੈਗੀ ਆ ਨਾ, ਪਹਿਲਾਂ ਵਰਗੀ ਗੱਲ ਨਹੀਂ ਬਣਨੀ, ਪਹਿਲਾਂ ਨਾਲੋਂ ਵਧੀਆ ਗੱਲ ਬਣ ਜਾਣੀ ਆ। ਜਦੋਂ ਡੈਡ ਜੀ ਨੂੰ ਤੁਸੀਂ ਆਪ ਜਾ ਕੇ ਦੱਸਿਆ ਨਾ ਵੀ ਨੌਕਰੀ ਲੱਗ ਗਈ ਆ, ਤੇ ਉਹਨਾਂ ਨੇ ਹੋਰ ਖੁਸ਼ ਹੋ ਜਾਣਾ ਵਾ।
ਹਾਂਜੀ
ਬਾਕੀ ਚਲੋ ਨਿੱਕੀਆਂ ਮੋਟੀਆਂ ਗਲਤੀਆਂ ਤੁਹਾਡੇ ਦੋਵਾਂ ਤੋਂ ਵੀ ਹੋਈਆਂ ਵਾ, ਸਾਡੇ ਤੋਂ ਵੀ ਹੋਈਆਂ ਵਾ, ਵੀ ਅਸੀਂ ਉਹਨਾਂ ਤੋਂ ਓਹਲਾ ਰੱਖਿਆ, ਸਾਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ।
ਹਾਂਜੀ ਹਾਂਜੀ।
ਬਾਕੀ ਜੇ ਅਸੀਂ ਓਹਲਾ ਰੱਖ ਵੀ ਲਿਆ ਸੀ ਨਾ, ਤੇ ਸਾਨੂੰ ਉਹਨਾਂ ਨੂੰ ਨਹੀਂ ਕਹਿਣਾ ਚਾਹੀਦਾ ਵੀ ਤੁਸੀਂ ਸਾਨੂੰ ਨੌਕਰੀ ਤੇ ਲਵਾ ਦਿਓ। ਹੁਣ ਵੀ ਤੇ ਹੀਲਾ ਵਸੀਲਾ ਕੀਤਾ ਹੀ ਆ, ਤੇ ਪਹਿਲਾਂ ਕਰ ਲੈਂਦੇ।
ਸਹੀ ਗੱਲ ਹੈ। ਔਰ ਹੁਣ ਵੀ ਖੁਦ ਆਪ ਹੀ ਆਹ ਤੇ ਹੈ।
ਪਰ ਇਹ ਆ ਵੀ ਜਦੋਂ ਬੰਦੇ ਨੂੰ ਅਕਲ ਆਉਣੀ ਹੁੰਦੀ ਆ ਨਾ, ਉਦੋਂ ਹੀ ਆਉਣੀ ਹੁੰਦੀ ਆ। ਤੇ ਤੂੰ ਕਿਸੇ ਵੀ ਗੱਲ ਦਾ ਫਿਕਰ ਨਾ ਕਰੀ ਹੁਣ।
ਚਲੋ ਕੋਈ ਗੱਲ ਨਹੀਂ ਦੀਦੀ, ਹੋਊਗਾ ਕਰਮਾਂ ਦੇ ਵਿੱਚ ਸਾਡੇ ਕੋਲ ਇਹ ਸਭ ਹੋਣਾ ਸੀ ਤੇ ਇੱਥੇ ਤੱਕ ਆਉਣਾ ਸੀ ਹਨਾ।
ਕੋਈ ਨਹੀਂ, ਤੂੰ ਫਿਕਰ ਨਾ ਕਰ।
ਤੇ ਬਾਕੀ ਚਲੋ ਇਹ ਆ ਵੀ ਤੁਸੀਂ ਨਾ ਬਹੁਤ ਸਾਡਾ ਸਾਥ ਦਿੱਤਾ ਆ ਤੇ ਮੈਂ ਤੁਹਾਡਾ ਧੰਨਵਾਦ ਕਰਦੀ ਆ ਸਭ ਤੋਂ ਵੱਧ ਵੀ ਤੁਸੀਂ ਤੇ ਭਾਈ ਨੇ ਸੱਚੀ ਬਹੁਤ ਸਾਥ ਦਿੱਤਾ ਆ ਸਾਡਾ।
ਹਾਂਜੀ। ਉਹ ਨਹੀਂ ਨਹੀਂ, ਇਦਾਂ ਦੀ ਨਹੀਂ ਕੋਈ ਗੱਲ। ਇਹ ਕਿਸੇ ਵੀ ਗੱਲ ਦੀ ਫਿਕਰ ਨਾ ਕਰ। ਬਾਕੀ ਰਹੀ ਸਾਡੀ ਗੱਲ, ਅਸੀਂ ਕੌਣ ਹੁੰਦੇ ਆ ਕਰਨ ਵਾਲੇ? ਉਹ ਵਾਹਿਗੁਰੂ ਜੀ ਨੇ ਸਾਰਾ ਕੁਝ ਆਪ ਹੀ ਕਰਨਾ ਹੁੰਦਾ ਆ।
ਹਾਂਜੀ ਦੀਦੀ, ਇਹ ਤੇ ਹੈ ਹੀ ਆ।
ਤੇ ਕੋਈ ਗੱਲ ਨਹੀਂ, ਹੁਣ ਤੂੰ ਫਿਕਰ ਨਾ ਕਰ। ਚੱਲ ਉੱਠ, ਥੋੜਾ ਬਹੁਤਾ ਕੰਮ ਜਿਹੜਾ ਰਹਿ ਗਿਆ ਦੋਵੇਂ ਜਣੀਆਂ ਕਰ ਲਈਏ, ਤੇਰੀ ਛੁੱਟੀ ਦਾ ਵੀ ਲਾਹਾ ਲੈ ਲਈਏ।
ਹਾਂਜੀ ਚਲੋ ਠੀਕ ਹੈ ਦੀਦੀ, ਚਲੋ ਚੱਲੀਏ।
ਆ ਜਾ।